ਕਿਉਂਕਿ Congress ਔਰ ਅਕਾਲੀਆਂ ਨੂੰ ਖਾਸ ਤੌਰ ਤੇ ਇਹ ਮੰਨਿਆ ਜਾਂਦਾ ਸੀਗਾ ਵੀ ਇਹ ਇੱਕੋ ਜਿਹੜੇ ਸਿੱਕੇ ਦੇ ਦੋ ਪਹਿਲੂ ਨੇ, ਕਿ badal ਪਰਿਵਾਰ ਜੇਕਰ ਫਸਦਾ ਤਾਂ ਜ਼ਰੂਰ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਜਾਏਗਾ।
ਦੇਖੋ, ਕਾਨੂੰਨ ਤੋਂ ਵੱਡਾ ਕੋਈ ਨਹੀਂ ਹੈ। ਕਾਨੂੰਨ ਦੀ ਆਪਣੀ ਇੱਕ ਪ੍ਰਕਿਰਿਆ ਹੈਗੀ ਆ। ਜਿਹੜਾ ਬੰਦਾ ਕੋਈ ਦੋਸ਼ੀ, ਕੋਈ ਗਲਤ ਕੰਮ ਕਰਦਾ, ਉਹਨੂੰ ਕਿਨੂੰ ਸਜ਼ਾ ਮਿਲਣੀ ਹੈ, ਉਹ ਚਾਹੇ badal ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਮੈਂ ਵੀ ਕਿਉਂ ਨਾ ਹੋਵਾਂ। ਜਿਹੜਾ ਬੰਦਾ ਗਲਤ ਕੰਮ ਕਰੂਗਾ ਜਾਂ ਉਹਨੇ ਕਰਪਸ਼ਨ ਕੀਤੀ ਹੈ, ਉਹਦੇ 'ਚ ਕਾਨੂੰਨ ਕਾਨੂੰਨ ਦੇ ਮੁਤਾਬਕ ਜਿਹੜੀ ਅਸੀਂ ਤਾਂ ਕੋਰਟ ਨੇ ਉਹਦੇ ਫੈਸਲਾ ਕਰਨਾ ਹੈ। ਦੂਜੀ ਗੱਲ, ਜਦੋਂ ਤੱਕ ਸਵਾਲ badal ਪਰਿਵਾਰ ਦੀ ਗੱਲ ਹੈ, ਤਾਂ ਸਭ ਤੋਂ ਵੱਡਾ ਚੋਰ ਸਾਡੇ ਮੋਹਾਲੀ 'ਚ ਜਿਹੜਾ ਸੁਰਿੰਦਰਪਾਲ ਸਿੰਘ, ਜਿਹੜਾ ਬਾਰਾਂ ਸੌ ਕਰੋੜ ਦੀ ਪ੍ਰੋਪਰਟੀ ਜਿਹਨੇ ਬਣਾਈ ਹੋਈ ਹੈ, ਜਿਹੜਾ ਚਹੇਤਾ ਸੀਗਾ ਬਾਦਲਾਂ ਦਾ। ਅੱਜ ਪੂਰਬ ਅਪਾਰਟਮੈਂਟ ਦੀ ਗੱਲ ਕਰ ਲਓ, ਅੱਜ ਜਿਹੜੇ ਜਿੰਨੇ ਹੋਰ ਇੱਥੇ ਜਿੰਨੇ ਵੱਡੇ ਕੰਮ ਹੋਏ ਨੇ ਪ੍ਰੋਜੈਕਟ, ਐਰੋਸਿਟੀ ਦੀ ਗੱਲ ਕਰ ਲਓ, ਬਹੁਤ ਵੱਡੀ ਕਰਪਸ਼ਨ ਹੋਈ, ਉਹ ਪੈਸੇ ਬਾਦਲਾਂ ਦੇ ਪਰਿਵਾਰ 'ਚ ਗਏ ਨੇ। ਔਰ ਤੁਸੀਂ ਇੱਕ ਦਿਨ ਇਹ ਗੱਲ ਨੋਟ ਕਰ ਲੈਣਾ ਕਿ ਗੱਲ ਸਾਹਮਣੇ ਆਉਣੀ ਆ ਕਿ ਜਿਉਂ-ਜਿਉਂ ਉਹਨਾਂ ਦਾ ਸਕੰਜਾ ਕੱਸਣਾ, ਤਿਉਂ ਤਿਉਂ ਲੋਕਾਂ ਨੇ ਆਪਣੇ ਆਪ ਦੱਸਣਾ ਅਸੀਂ ਪੈਸੇ ਕਿੱਥੇ ਕਿੱਥੇ ਦਿੱਤੇ ਨੇ। ਇਸ ਲਈ badal ਪਰਿਵਾਰ ਨੇ ਜਿਹੜੇ ਕੇਬਲ ਨੈਟ ਮਾਫੀਆ ਰਾਹੀਂ ਬਹੁਤ ਵੱਡਾ ਧਨ ਕਮਾਇਆ, ਚਾਹੇ ਉਹ ਕਿਸੇ 'ਤੇ ਬੇਨਾਮੀ ਕਮਾ ਕੇ ਕਮਾ ਲਿਆ, ਪਰ ਲੇਕਿਨ ਜੋ ਗੱਲ ਸਾਹਮਣੇ ਆਈ ਹੈ ਕਿ ਸਵੇਰੇ ਸਵਾ ਛੇ ਵਜੇ ਨੋਟ ਇਕੱਠੇ ਕਰਨ ਵਾਸਤੇ ਉਹ ਸਾਰੇ ਪਰਿਵਾਰ ਵਾਲੇ ਆਉਂਦੇ ਸੀ ਅਤੇ ਸਾਰੇ ਪੈਸੇ ਇੱਕ ਜਗ੍ਹਾ ਪਹੁੰਚਦੇ ਸੀ, ਉਹ ਜਗ੍ਹਾ ਸਭ ਨੂੰ ਪਤਾ ਕਿੱਥੇ ਜਾਂਦੇ ਸੀ।